ਗਿੱਪੀ ਗਰੇਵਾਲ ਜਾਂ ਹੋਰ ਸਾਰੇ ਤੁਹਾਡੇ ਕੋ ਐਕਟਰ, ਉੱਥੇ ਤੁਸੀਂ ਇੱਕ ਗੱਲ ਕਹੀ ਕਿ ਬੱਚਿਆਂ ਕਈ ਵਾਰੀ ਕੁੱਟ ਹੈ ਸਿੱਧੇ ਪਾਸੇ ਵੀ ਪਾ ਦਿੰਦੀ ਹੈ, ਕਈ ਵਾਰੀ ਪੁੱਠਾ ਵੀ ਗੇੜਾ ਪੈ ਜਾਂਦਾ।
ਕਹਿੰਦੇ ਨੇ ਨਾ ਕਿ ਕੁੱਟ ਜਿਹੜੀ ਹੁੰਦੀ ਹੈ, ਇੱਕ ਕੋਈ ਗੋਲੀ ਜਿਹੜੀ ਹੁੰਦੀ ਹੈ, ਕਿਸੇ ਨੂੰ ਸੂਟ ਕਰਦੀ ਹੈ, ਕਿਸੇ ਨੂੰ ਨਹੀਂ, ਤੇ ਕੁੱਟ ਵੀ ਕਿਸੇ ਨੂੰ ਸੂਟ ਕਰ ਜਾਂਦੀ ਹੈ ਤੇ ਕਿਸੇ ਨੂੰ ਨਹੀਂ। ਕੋਈ ਕਹਿੰਦਾ ਵੀ ਨਹੀਂ, ਇਹਨੇ ਸੁਧਰਨਾ ਹੀ ਨਹੀਂ, ਇਹਨੂੰ ਜਿੰਨੀ ਦੇਰ ਤੱਕ ਦੋ ਪੈਂਦੀਆਂ ਨਹੀਂ, ਤਾਂ ਇਹ ਤਾਂ ਵਿਗੜ ਗਿਆ, ਤੂੰ ਕਦੇ ਲਾਈਆਂ ਨਹੀਂ। ਸੋ ਇਹ ਸਾਰੀਆਂ ਚੀਜ਼ਾਂ ਸਾਡੀ ਫਿਲਮ ਦੱਸੂਗੀ।
ਕਿ ਮਾਪਿਆਂ ਨੂੰ ਵਾਕਈ ਇਸ ਤਰ੍ਹਾਂ ਦੇ ਚੈਲੰਜ, ਚੁਣੌਤੀਆਂ ਆਉਂਦੀਆਂ ਕਿ ਬੱਚੇ ਥਾਣੇ ਤੱਕ ਮਾਪਿਆਂ ਨੂੰ ਪਹੁੰਚਾ ਦਿੰਦੇ?
ਉਹ ਫਿਰ ਜਦੋਂ ਹੱਦ ਤੋਂ ਵੱਧ ਜਾਂਦੀਆਂ ਨੇ, ਫਿਰ ਥਾਣੇ ਤੱਕ ਪਹੁੰਚ ਜਾਂਦੇ ਨੇ। ਵਾਕਈ ਉਹਨਾਂ ਕੋਲ ਇੱਕ ਬੜਾ ਆਸਾਨ ਜਿਹਾ ਤਰੀਕਾ ਵੀ ਉਹਨਾਂ ਨੇ ਨੰਬਰ ਡਾਇਲ ਕਰਨਾ ਤੇ ਪੁਲਿਸ ਨੂੰ ਬੁਲਾ ਲੈਣਾ, ਤੇ ਪੇਰੈਂਟਸ ਫਿਰ ਇਸ ਤੋਂ ਡਰ ਜਾਂਦੇ ਨੇ, ਉਸ ਤੋਂ ਬਾਅਦ ਉਹ ਕਹਿਣਾ ਬੰਦ ਕਰ ਦਿੰਦੇ ਨੇ। ਪਰ ਅਸੀਂ ਜਿੱਥੇ ਇਹ ਮਾਹੌਲ ਹੈ, ਸਾਡੇ ਥੱਪੜ ਥੱਪੜ ਲੱਗ ਜਾਂਦੇ ਨੇ, ਬਸ ਗੱਲ ਇੰਨੀ ਹੋਈ ਆ। ਹੰਬਲ ਮੋਸ਼ਨ ਪਿਕਚਰ ਦੇ ਵਿੱਚ ਕਈ ਵਾਰੀ ਇਹ ਹੁੰਦਾ ਹੈ ਵੀ ਜਿਹੜਾ ਇਹ ਕਰੈਕਟਰ ਹੈ, ਇਹਨਾਂ ਨੇ ਮੈਨੂੰ ਬੁਲਾਇਆ ਤਾਂ ਉਹਨਾਂ ਨੂੰ ਇਹ ਹੈ ਕਿ ਇਹ ਮੈਂ ਹੀ ਕਰ ਸਕਦੀ ਹਾਂ।
ਬੀਬੀਆਂ ਦਾ ਕਹਿੰਦੇ ਚੰਗੀ ਚੜ੍ਹਤ ਹੋ ਗਈ ਅੱਜ ਕੱਲ੍ਹ, ਨਿਰਮਲ ਰਿਸ਼ੀ ਮੈਡਮ ਨੂੰ ਕਹਿੰਦੇ ਅਵਾਰਡ ਪਦਮ ਸ਼੍ਰੀ ਤੱਕ ਨਵਾਜਿਆ ਗਿਆ।
ਜਿੱਦਾਂ ਦਾ ਮੈਡਮ ਨੂੰ ਮਿਲਿਆ, ਉਦੋਂ ਦਾ ਲੱਗਦਾ ਸਾਨੂੰ ਸਾਰਿਆਂ ਨੂੰ ਮਿਲ ਗਿਆ। ਅਸੀਂ ਕਹਿੰਦੇ ਹਾਂ ਤੁਹਾਨੂੰ ਇਕੱਲੇ ਨੂੰ ਨਹੀਂ ਮਿਲਿਆ, ਸਾਨੂੰ ਸਾਰਿਆਂ ਨੂੰ ਮਿਲਿਆ। ਅਸੀਂ ਕਹਿੰਦੇ ਹਾਂ ਸਾਡੀ ਪਦਮ ਸ਼੍ਰੀ ਦੇ ਨਾਲ ਦੋਸਤੀ ਹੈ। ਅਸੀਂ ਜਿੱਦਾਂ ਐਂ ਗੱਲਾਂ ਕਰਦੇ, ਕਹਿੰਦੇ ਮੈਨੂੰ ਲੈ ਮੈਨੂੰ ਪੂੰਛਾਂ ਲੱਗ ਗਿਆ। ਅਸੀਂ ਕਿਹਾ ਤੁਹਾਨੂੰ ਕਿੱਥੇ, ਸਾਨੂੰ ਤਾਂ ਸਾਰੇ ਇਕੱਲੇ ਇਕੱਲੇ ਨੂੰ ਲੱਗ ਗਿਆ।
ਪੰਜਾਬੀ ਫਿਲਮ ਜਗਤ ਵੀ ਤਰੱਕੀ ਕਰ ਰਿਹਾ, ਹਰ ਜੌਨਰ ਦੀ ਫਿਲਮ ਦੇਖਣ ਨੂੰ ਮਿਲ ਰਹੀ ਹੈ, ਐਕਸ਼ਨ ਵੀ ਹੈ, ਕਾਮੇਡੀ ਵੀ ਹੈ ਔਰ ਸੀਰੀਅਸਨੈਸ ਵੀ ਹੈ। ਇਹ ਸਾਰੀਆਂ ਫਿਲਮਾਂ ਦੇ ਵਿੱਚ ਬਹੁਤ ਸਾਰੇ ਅਜਿਹੇ ਸਬਜੈਕਟ ਨੇ, ਪਰ ਇੱਕ shinda shinda no papa film ਬੱਚਿਆਂ ਦੀ ਕਹਾਣੀ ਕਹਿਣ ਜਾ ਰਹੀ ਹੈ। ਬੱਚਿਆਂ ਦੇ ਜ਼ਰੀਏ ਮਾਪਿਆਂ ਦਾ ਜਿਹੜਾ ਰਿਸ਼ਤਾ ਹੁੰਦਾ, ਖਾਸ ਕਰਕੇ ਅਸੀਂ ਵਿਦੇਸ਼ ਦੇ ਵਿੱਚ ਕਿਵੇਂ ਬੱਚਿਆਂ ਨਾਲ ਡੀਲ ਕਰਦੇ ਹਾਂ ਔਰ ਪੰਜਾਬ ਦਾ ਕਲਚਰ ਕੀ ਕਹਿੰਦਾ ਹੈ, ਉਸ ਨੂੰ ਕਿਤੇ ਨਾ ਕਿਤੇ ਨੇੜਿਓਂ ਦੇਖ ਰਹੀ ਹੈ ਫਿਲਮ। ਤੇ ਅਸੀਂ ਮੇਰੇ ਨਾਲ ਨੇ ਸੀਮਾ ਕੌਸ਼ਲ ਜੀ, ਅਸੀਂ ਗੱਲ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਤੇ ਇਸ ਫਿਲਮ ਦਾ ਹਿੱਸਾ ਬਣਨ ਤੇ ਜਦੋਂ ਇਸ ਸਬਜੈਕਟ ਦੇ ਬਾਰੇ ਤੁਹਾਨੂੰ ਪਤਾ ਲੱਗਦਾ ਕਿ ਇਸ ਤਰ੍ਹਾਂ ਦੀ ਫਿਲਮ ਆ ਰਹੀ ਹੈ, ਤੇ ਉਦੋਂ ਤੁਹਾਡੇ ਵਿਚਾਰ ਕੀ ਸੀ, ਔਰ ਜਦੋਂ ਸਾਰੀ ਫਿਲਮ ਮੁਕੰਮਲ ਹੋ ਕੇ ਦਰਸ਼ਕਾਂ ਦੇ ਕੋਲ ਪਹੁੰਚ ਰਹੀ ਹੈ 10 ਮਈ ਨੂੰ, ਉਦੋਂ ਤੁਹਾਡੇ ਵਿਚਾਰ ਕੀ ਨੇ?
ਦੇਖੋ, ਫਿਲਮ ਦੀ ਸਟੋਰੀ ਅਸੀਂ ਸੁਣ ਲਈ ਸੀ, ਬਹੁਤ ਹੀ ਮਤਲਬ ਵਧੀਆ ਫਿਲਮ ਜਿਹਨੂੰ ਕਿਹਾ ਜਾਵੇ, ਕੰਪਲੀਟ ਫਿਲਮ। ਤੇ ਦੂਜਾ ਇਹ ਹੈ ਕਿ ਜਦੋਂ ਫਿਲਮਾਈ ਗਈ ਆ, ਉਹ ਤਾਂ ਬਹੁਤ ਸਾਰੇ ਸੀਨ ਤਾਂ ਅਸੀਂ ਨਹੀਂ ਦੇਖੇ, ਉਹ ਅਸੀਂ ਵੀ ਆਡੀਅੰਸ ਨਾਲ ਹੀ, ਆਪਣੀ ਦਰਸ਼ਕਾਂ ਨਾਲ ਹੀ ਦੇਖਾਂਗੇ। ਪਰ ਇਹ ਹੈ ਕਿ ਇਹ ਜ਼ਰੂਰ ਪ੍ਰੋਮਿਸ ਕਰਦੇ ਹਾਂ ਕਿ ਦਰਸ਼ਕ ਨਿਰਾਸ਼ ਹੋ ਕੇ ਨਹੀਂ ਜਾਣਗੇ, ਕਿ ਇੱਕ ਇੰਨਾ ਕੁ ਸਟਰੋਂਗ ਮੈਸੇਜ ਹੈ ਜਿਹੜਾ ਕਿ ਬੱਚਿਆਂ ਦਾ ਵੀ ਔਰ ਵੱਡਿਆਂ ਦਾ ਵੀ। ਕੁਝ ਚੀਜ਼ਾਂ ਬੱਚਿਆਂ ਨੂੰ ਵੀ ਸਿੱਖਣ ਨੂੰ ਮਿਲਣਗੀਆਂ ਔਰ ਵੱਡਿਆਂ ਨੂੰ ਵੀ। ਇਹ ਇੱਕ ਬੱਚਿਆਂ ਦੀ ਫਿਲਮ ਨਹੀਂ ਹੈ, ਇਹ ਦੋਨਾਂ ਦੀ ਫਿਲਮ ਹੈ। ਇਹ ਪੇਰੈਂਟਸ ਦੀ ਫਿਲਮ ਵੀ ਹੈ ਔਰ ਬੱਚਿਆਂ ਦੀ ਵੀ ਹੈ, ਕਿਉਂਕਿ ਇਹ ਕੰਪਲੀਟ ਫਿਲਮ ਹੈ ਤੇ ਇਹਦੇ ਵਿੱਚ ਇੰਨਾ ਕੁ ਸਟਰੋਂਗ ਮੈਸੇਜ ਹੈ ਕਿ ਕਈ ਵਾਰੀ ਜਾਣੇ ਅਣਜਾਣੇ 'ਚ ਬੱਚੇ ਵੀ ਗਲਤੀਆਂ ਕਰਦੇ ਨੇ, ਵੱਡੇ ਵੀ ਗਲਤੀਆਂ ਕਰਦੇ ਨੇ। ਸੋ ਲੈਸਨ ਦੋਨੋਂ ਹੀ ਲੈ ਕੇ ਜਾਣਗੇ।
ਜੀ, ਜਿਵੇਂ ਤੁਸੀਂ ਪ੍ਰੈਸ ਕਾਨਫਰੰਸ ਕਰਦੇ ਆ ਜਿੱਥੇ ਸਾਰੀ ਸਟਾਰ ਕਾਸਟ ਬੈਠੀ ਸੀ, ਗਿੱਪੀ ਗਰੇਵਾਲ ਜਾਂ ਹੋਰ ਸਾਰੇ ਤੁਹਾਡੇ ਕੋ ਐਕਟਰ, ਉੱਥੇ ਤੁਸੀਂ ਇੱਕ ਗੱਲ ਕਹੀ ਕਿ ਬੱਚਿਆਂ ਕਈ ਵਾਰੀ ਕੁੱਟ ਹੈ ਸਿੱਧੇ ਪਾਸੇ ਵੀ ਪਾ ਦਿੰਦੀ ਹੈ, ਕਈ ਵਾਰੀ ਪੁੱਠਾ ਵੀ ਗੇੜਾ ਪੈ ਜਾਂਦਾ। ਤੇ ਤੁਹਾਨੂੰ ਇਹ ਕੁੱਟ ਵਾਲੇ 'ਤੇ ਇਹ ਗੱਲ ਜਦੋਂ ਤੁਸੀਂ ਕਹੀ ਹੈ, ਆਪਣੇ ਐਕਸਪੀਰੀਅੰਸ 'ਚੋਂ ਕਹੀ ਜਾਂ ਫਿਲਮ ਦੇ ਵਿੱਚੋਂ ਤੁਹਾਨੂੰ ਮਿਲਿਆ ਇਸ ਤਰ੍ਹਾਂ?
ਨਹੀਂ, ਮੈਂ ਉਹ ਵੈਸੇ ਹੀ ਕਹੀ ਕਿ ਹਰ ਬੰਦੇ ਦੀ ਆਪਣੀ ਸੋਚ ਹੁੰਦੀ ਹੈ। ਕੋਈ ਕਹਿੰਦਾ ਵੀ ਨਹੀਂ, ਇਹਨੇ ਸੁਧਰਨਾ ਹੀ ਨਹੀਂ, ਇਹਨੂੰ ਜਿੰਨੀ ਦੇਰ ਤੱਕ ਦੋ ਪੈਂਦੀਆਂ ਨਹੀਂ। ਤਾਂ ਮੈਂ ਉਹ ਗੋਲੀ ਦੀ ਗੱਲ ਕਰਦੀ ਸੀ ਵੀ ਇਹ ਇੱਕ ਇਹੀ ਜਿਹੀ ਗੋਲੀ ਹੈ, ਕਿਸੇ ਨੂੰ ਸੂਟ ਕਰਦੀ ਹੈ, ਕਿਸੇ ਨੂੰ ਨਹੀਂ। ਸੋ ਹਰ ਇੱਕ ਦਾ ਆਪਣਾ ਆਪਣਾ ਨਜ਼ਰੀਆ ਹੈ, ਪਰ ਹੁਣ ਸਮਾਂ ਬਦਲ ਚੁੱਕਿਆ। ਹੁਣ ਇਹ ਨਹੀਂ ਵੀ ਦੇਖਾ ਦੇਖੀ ਵੀ ਅੱਗੇ ਤਾਂ ਪੇਰੈਂਟਸ ਕਹਿੰਦੇ ਤੂੰ ਇਸ ਨੂੰ ਇਹ ਤਾਂ ਵਿਗੜ ਗਿਆ, ਤੂੰ ਇਹਨੂੰ ਕੁਝ ਕਹਿੰਦਾ ਨਹੀਂ, ਤੂੰ ਇਹ ਤਾਂ ਵਿਗੜ ਗਿਆ, ਤੂੰ ਕਦੇ ਲਾਈਆਂ ਨਹੀਂ।
ਤੇਰੀ ਜੁੱਤੀ ਕਾਇਮ ਨਹੀਂ ਸੀ,
ਸੋ ਇਹ ਸਾਰੀਆਂ ਚੀਜ਼ਾਂ ਸਾਡੀ ਫਿਲਮ ਦੱਸੂਗੀ।
ਜੀ ਹਾਂ, ਤੁਸੀਂ ਪੰਜਾਬ ਦੇ ਆਪਾਂ ਸਾਰੇ ਸੱਭਿਆਚਾਰ ਕੀ ਹੈ, ਕਿਵੇਂ ਹੈ, ਅਸੀਂ ਵੀ ਔਰ ਤੁਹਾਡੀ ਪੀੜ੍ਹੀ ਤੋਂ ਲੈ ਕੇ ਜਿੰਨੀਆਂ ਪੀੜ੍ਹੀਆਂ ਬਦਲਦੀਆਂ ਸਾਰਿਆਂ ਦੇ ਘਰਾਂ ਦੇ ਵਿੱਚ ਇਹ ਹੁੰਦਾ ਰਹਿੰਦਾ, ਉੱਥੇ ਵੀ ਗੱਲਾਂ ਹੋਈਆਂ। ਪਰ ਖਾਸ ਕਰਕੇ ਜਿਹੜੇ ਵਿਦੇਸ਼ ਵਿੱਚ ਪੰਜਾਬੀ ਥਾਂ ਥਾਂ ਦੇ ਉੱਤੇ ਵਸਿਆ, ਉੱਥੇ ਵਾਕਈ ਤੁਹਾਡੀ ਵੀ ਗੱਲ ਹੁੰਦੀ ਹੋਣੀ ਹੈ ਕਿ ਮਾਪਿਆਂ ਨੂੰ ਵਾਕਈ ਇਸ ਤਰ੍ਹਾਂ ਦੇ ਚੈਲੰਜ, ਚੁਣੌਤੀਆਂ ਆਉਂਦੀਆਂ ਕਿ ਬੱਚੇ ਥਾਣੇ ਤੱਕ ਮਾਪਿਆਂ ਨੂੰ ਪਹੁੰਚਾ ਦਿੰਦੇ?
ਦੇਖੋ, ਇਹ ਕੁਝ ਐਕਸਪੀਰੀਅੰਸ ਹੋਣਗੇ। ਮੇਰੀ ਬੇਟੀ ਬਾਹਰ ਹੈ, ਆਸਟ੍ਰੇਲੀਆ ਹੈ, ਹਾਲੇ ਤੱਕ ਤਾਂ ਬੱਚੇ ਛੋਟੇ ਹੈ ਤੇ ਜਦੋਂ ਉਹ ਬੜੇ ਹੋਣਗੇ ਮੈਨੂੰ ਤਾਂ ਤਾਂ ਹੀ ਪਤਾ ਲੱਗੂਗਾ।
ਕਿਉਂਕਿ ਫਿਲਮ ਦੇ ਰਾਈਟਰ ਤੇ ਡਾਇਰੈਕਟਰ ਸਾਹਿਬ ਕਹਿ ਰਹੇ ਸੀ ਕਿ ਸਾਨੂੰ ਯੂਕੇ ਦੀ ਇੱਕ ਫੈਮਿਲੀ ਤੋਂ ਹੀ ਇਹ ਗੱਲ ਸਾਹਮਣੇ ਆਈ।
ਉਹਨਾਂ ਨੂੰ ਪਤਾ ਲੱਗੀ ਹੈ। ਕਈ ਜਗ੍ਹਾ ਹੁੰਦਾ ਹੈ ਕਿ ਕੁਝ ਕਹਿੰਦੇ ਨੇ ਟੋਲਰੈਂਟ ਨਹੀਂ, ਟੋਲਰੈਂਸ ਪਾਵਰ ਜਿਹੜੀ ਹੈਗੀ ਉਹ ਘਟ ਜਾਂਦੀ ਹੈ ਬੰਦੇ ਦੀ ਆਪਣੀ। ਉਹ ਟੋਲਰੇਟ ਨਹੀਂ ਕਰਦੇ ਕਿ ਬੱਚੇ ਆਹ ਕਿਉਂ ਕਰਦੇ ਨੇ, ਉਹ ਕਿਉਂ ਕਰਦੇ ਨੇ। ਹੁਣ ਉੱਥੇ ਦਾ ਜਿਹੜਾ ਕਲਚਰ ਹੈ, ਕਈ ਵਾਰੀ ਕਈ ਚੀਜ਼ਾਂ ਐਸੀਆਂ ਸਾਨੂੰ ਟੋਲਰੇਟ ਕਰਨੀਆਂ ਪੈਂਦੀਆਂ ਨੇ ਕਿ ਨਜ਼ਰਅੰਦਾਜ਼ ਕਰਨੀਆਂ ਪੈਂਦੀਆਂ ਨੇ, ਤਾਂ ਉਹ ਫਿਰ ਜਦੋਂ ਹੱਦ ਤੋਂ ਵੱਧ ਜਾਂਦੀਆਂ ਨੇ ਫਿਰ ਥਾਣੇ ਤੱਕ ਪਹੁੰਚ ਜਾਂਦੇ ਨੇ, ਹੈ ਨਾ? ਸੋ ਇਹ ਹੈ ਕਿ ਮੈਂ ਹਲੇ ਮੇਰਾ ਵਾਹ ਵਾਸਤਾ ਪਿਆ ਨਹੀਂ, ਫੈਮਿਲੀ ਤਾਂ ਸਾਡੀ ਵੀ ਬਾਹਰ ਹੈ, ਪਰ ਜੇ ਮੈਂ ਆਪਣੇ ਜਵਾਈ ਰਾਜਾ ਦੀ ਗੱਲ ਕਰਾਂ ਤਾਂ ਉਹ ਵੀ ਇੰਨਾ ਕੁ ਸਾਊ ਬੱਚਾ, ਮੈਨੂੰ ਨਹੀਂ ਲੱਗਦਾ ਉਹਨੂੰ ਕਿਸੇ ਨੇ ਡਾਂਟਿਆ ਹੋਊ ਜਾਂ ਉਹ ਇੰਨੀ ਥਾਣੇ ਤੱਕ ਪਹੁੰਚੇ, ਪਰ ਮੈਂ ਨਹੀਂ ਦੇਖਿਆ।
ਨਹੀਂ, ਆਪਾਂ ਤਾਂ ਕਿਸੇ ਨੂੰ ਨਹੀਂ ਚਾਹੁੰਦੇ ਕੋਈ ਪਹੁੰਚੇ। ਪਰ ਇੱਕ ਫਿਲਮਾਂ ਨੂੰ ਲੈ ਕੇ ਨਾ ਵੱਖ-ਵੱਖ ਸਬਜੈਕਟ ਤੇ ਖਾਸ ਕਰਕੇ ਹਾਸੇ ਠੱਠੇ ਵਾਲੀਆਂ ਫਿਲਮਾਂ ਦੀ ਬਹੁਤਾਤ ਰਹੀ ਹੈ ਪੰਜਾਬੀ ਫਿਲਮ ਸਿਨੇਮੇ 'ਚ, ਪਰ ਇਹ ਵੀ ਨਹੀਂ ਕਿ ਹੋਰ ਨਹੀਂ ਬਣੀਆਂ। ਜਿਵੇਂ ਬੂਹੇ ਬਾਰੀਆਂ 'ਚ ਤਾਂ ਸਾਰੀਆਂ ਬੀਬੀਆਂ ਦਾ ਹੀ ਉਹ ਫਿਲਮ ਦੇ ਵਿੱਚ ਸਾਰਾ ਕਿਰਦਾਰ ਸੀ।
ਹਾਂ ਬਿਲਕੁਲ। ਨਹੀਂ ਦੇਖੋ, ਜਿਹੜੀਆਂ ਫਿਲਮਾਂ ਵੀ ਬਣਦੀਆਂ ਨੇ ਨਾ, ਉਹ ਕਿਤੇ ਨਾ ਕਿਤੇ ਕੁਛ ਨਾ ਕੁਛ ਸਬਜੈਕਟ ਜਾਂ ਕੁਛ ਰਿਐਲਿਟੀ ਦੇ ਨੇੜੇ ਹੁੰਦੀਆਂ ਨੇ। ਹੁਣ ਜਿਹੜੀਆਂ ਇਹ ਫਿਲਮ ਦੇਖੋਗੇ ਨਾ, ਇਹ ਬਹੁਤ ਰਿਐਲਿਟੀ ਦੇ ਨੇੜੇ ਹੈ, ਕਿਉਂਕਿ ਇਹ ਚੀਜ਼ਾਂ ਵਾਕਈ ਹੀ ਹੁੰਦੀਆਂ ਨੇ।
ਇਹ ਆਪਾਂ ਹਮੇਸ਼ਾ ਅਕਸਰ ਦੇਖਦੇ ਹਾਂ ਕਿ ਗੱਲ-ਗੱਲ ਤੇ ਬੱਚੇ, ਕਿਉਂਕਿ ਉਹਨਾਂ ਨੂੰ ਪਤਾ ਵੀ ਸਾਨੂੰ ਜਿਹੜੇ ਬੱਚੇ ਆਪਣੀ ਮਨਮਰਜ਼ੀ ਕਰਦੇ ਨੇ, ਜਿਹੜੇ ਮਾਂ-ਬਾਪ ਦਾ ਟੋਕਣਾ ਪਸੰਦ ਨਹੀਂ ਕਰਦੇ, ਤਾਂ ਉਹਨਾਂ ਨੇ ਵਾਕਈ ਉਹਨਾਂ ਕੋਲ ਇੱਕ ਬੜਾ ਆਸਾਨ ਜਿਹਾ ਤਰੀਕਾ ਵੀ ਉਹਨਾਂ ਨੇ ਨੰਬਰ ਡਾਇਲ ਕਰਨਾ ਤੇ ਪੁਲਿਸ ਨੂੰ ਬੁਲਾ ਲੈਣਾ, ਤੇ ਪੇਰੈਂਟਸ ਫਿਰ ਇਸ ਤੋਂ ਡਰ ਜਾਂਦੇ ਨੇ, ਉਸ ਤੋਂ ਬਾਅਦ ਉਹ ਕਹਿਣਾ ਬੰਦ ਕਰ ਦਿੰਦੇ ਨੇ। ਪਰ ਅਸੀਂ ਜਿੱਥੇ ਇਹ ਮਾਹੌਲ ਹੈ, ਸਾਡੇ ਥੱਪੜ ਥੁੱਪੜ ਲੱਗ ਜਾਂਦੇ ਨੇ, ਬਸ ਗੱਲ ਇੰਨੀ ਹੋਈ ਆ, ਘਰੇ ਨਿਪਟ ਜਾਂਦਾ।
ਮਸਲਾ ਸਮਝਾਉਣ ਦਾ ਹੀ ਹੁੰਦਾ। ਤਾਂ ਇੱਕ shinda shinda no papa film ਨੂੰ ਲੈ ਕੇ, ਕਿਉਂਕਿ ਗਿੱਪੀ ਗਰੇਵਾਲ ਦੇ ਪਹਿਲਾਂ ਤੇ ਉਹ ਆਪ ਮਿਹਨਤ ਦੇ ਨਾਲ ਇੱਥੋਂ ਤੱਕ ਆਏ ਕਿ ਇੱਕ ਵੱਡੀ ਕੰਪਨੀ ਖੜ੍ਹੀ ਕੀਤੀ। ਤੁਸੀਂ ਕਿਹਾ ਕਿ ਜਦੋਂ ਮੈਨੂੰ ਹੰਬਲ ਮੋਸ਼ਨ ਪਿਕਚਰ ਤੋਂ ਕਾਲ ਆਉਂਦੀ ਹੈ, ਸਾਨੂੰ ਚਾਅ ਚੜ੍ਹਦਾ। ਅੱਗੇ ਉਹਨਾਂ ਦੀ ਅਗਲੀ ਪੀੜ੍ਹੀ ਵੀ ਹੁਣ ਆ ਗਈ ਹੈ, ਉਹਨਾਂ ਨਾਲ ਇਹ ਸਾਰਾ ਤਜਰਬੇ ਤੁਹਾਡੇ ਇਸ ਤਰ੍ਹਾਂ ਦੇ ਵਧੀਆ ਸੁਖਾਵੇਂ ਰਹਿੰਦੇ, ਇਸ ਕਰਕੇ ਤੁਹਾਨੂੰ ਚਾਅ ਚੜ੍ਹਦਾ?
ਬਹੁਤ ਨਹੀਂ, ਦੇਖੋ ਕੋਈ ਸਾਨੂੰ ਇਹ ਚਾਅ ਚੜ੍ਹਦਾ ਹੁੰਦਾ ਕਿ ਇੱਕ ਅਸੀਂ ਅੱਛਾ ਸਬਜੈਕਟ ਕਰਨ ਲੱਗੇ ਹਾਂ, ਕੋਈ ਅੱਛਾ ਵਿਸ਼ਾ ਹੋਣ ਲੱਗਿਆ, ਚਾਹੇ ਉਹਦੇ ਵਿੱਚ ਸਾਡੀ ਰੋਲ ਛੋਟਾ ਹੈ ਚਾਹੇ ਬੜਾ ਹੈ। ਜਿੱਦਾਂ ਅਰਦਾਸ ਕਰਾਂ ਦੇ ਵਿੱਚ ਵੀ ਇੱਕ ਮੇਰਾ ਬਹੁਤ ਪਹਿਲੀ ਅਰਦਾਸ 'ਚ ਬਹੁਤ ਸੀ ਤੇ ਦੂਜੀ ਅਰਦਾਸ ਕਰਾਂ ਦੇ ਵਿੱਚ ਥੋੜ੍ਹਾ ਛੋਟਾ ਸੀ, ਪਰ ਬਹੁਤ ਵਧੀਆ ਸੀ। ਤੇ ਹੁਣ ਵੀ ਸਾਡੇ 2-3 ਸੀਨ ਨੇ ਪਰ ਬਹੁਤ ਵਧੀਆ ਨੇ। ਕਹਿੰਦੇ ਆਰਟਿਸਟ ਨੂੰ ਕੰਮ ਕਰਨ ਨੂੰ ਜਦੋਂ ਮਿਲਦਾ ਹੈ ਨਾ, ਭਾਵੇਂ ਉਹ ਥੋੜ੍ਹਾ ਵੀ ਹੋਵੇ, ਪਰ ਉਹ ਅੰਦਰੋਂ ਸੈਟਿਸਫੈਕਸ਼ਨ ਨਾ ਹੋਵੇ ਨਾ, ਤਾਂ ਉਹ ਮਜ਼ਾ ਨਹੀਂ ਆਉਂਦਾ। ਇਸ ਕਰਕੇ ਇਹ ਹੁੰਦਾ ਕਿ ਕੁਛ ਨਾ ਕੁਛ ਜੇ ਸਾਨੂੰ ਸੱਦਾ ਆਏ ਹੈ ਤੇ ਸਾਡੇ ਤੋਂ ਕੁਛ ਵਧੀਆ ਕਰਵਾਇਆ ਜਾਊਗਾ, ਤਾਂ ਉਸ ਲਈ ਸਾਨੂੰ ਚਾਅ ਚੜ੍ਹਦਾ।
ਵੈਸੇ ਤੁਸੀਂ ਨਿੱਜੀ ਤੌਰ 'ਤੇ ਕੀ ਸਮਝਦੇ ਹੋ, ਕਈ ਵਾਰੀ ਐਕਟਰ ਦੇ ਮਨ ਵਿੱਚ ਆ ਜਾਂਦਾ ਹੈ ਕਿ ਮੈਂ ਇਸ ਫਿਲਮ ਦੇ ਵਿੱਚ, ਮੇਰੀ ਇਸ ਕਹਾਣੀ ਦੇ ਵਿੱਚ ਮੈਨੂੰ ਇਹ ਰੋਲ ਚਾਹੀਦਾ ਸੀ, ਪਰ ਇਹ ਬੜਾ ਛੋਟਾ ਪਾਰਟ ਮੈਨੂੰ ਮਿਲਿਆ, ਕਦੇ ਨਾ ਕਦੇ ਇਸ ਤਰ੍ਹਾਂ ਹੁੰਦਾ?
ਇਹ ਦੇਖੋ, ਆਰਟਿਸਟ ਜਿਹੜੀ ਭੁੱਖ ਹੈ ਨਾ, ਉਹ ਤਾਂ ਕਦੇ ਮਿਟਦੀ ਨਹੀਂ। ਹਰ ਆਰਟਿਸਟ ਦੀ ਭੁੱਖ ਵੱਧਦੀ ਜਾਂਦੀ ਹੈ, ਵੱਧਦੀ ਜਾਂਦੀ ਹੈ, ਉਹ ਚੰਗੀ ਗੱਲ ਵੀ ਹੈ। ਪਰ ਇਹ ਕਿ ਸਾਨੂੰ ਹੁੰਦਾ ਹੈ ਵੀ, ਪਰ ਇਸ ਹੰਬਲ ਮੋਸ਼ਨ ਪਿਕਚਰ ਦੇ ਵਿੱਚ ਕਈ ਵਾਰੀ ਇਹ ਹੁੰਦਾ ਹੈ ਵੀ ਜਿਹੜਾ ਇਹ ਕਰੈਕਟਰ ਹੈ, ਇਹਨਾਂ ਨੇ ਮੈਨੂੰ ਬੁਲਾਇਆ ਤਾਂ ਉਹਨਾਂ ਨੂੰ ਇਹ ਹੈ ਕਿ ਇਹ ਮੈਂ ਹੀ ਕਰ ਸਕਦੀ ਹਾਂ। ਤਾਂ ਉਹ ਉੱਥੇ ਜਾ ਕੇ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਵੀ ਮਤਲਬ ਸਾਨੂੰ ਕੋਈ ਇਹ ਹੋਵੇ ਕਿ ਇਹ ਜੇ ਮੈਨੂੰ ਪਹਿਲਾਂ ਲੱਗਦਾ ਹੁੰਦਾ ਸੁਣ ਕੇ ਵੀ ਅੱਛਾ ਮੇਰਾ 1 ਜਾਂ 2 ਦਿਨ ਦਾ ਕੰਮ ਹੈ ਤੇ ਵੀ ਪੂਰੀ ਫਿਲਮ ਦੇ ਵਿੱਚ, ਪਰ ਜਦੋਂ ਅਸੀਂ 1 ਜਾਂ 2 ਦਿਨ ਦਾ ਕੰਮ ਕਰਕੇ ਆਈਦਾ, ਫਿਰ ਲੱਗਦਾ ਕਿ ਨਹੀਂ, ਬਹੁਤ ਸੋਹਣਾ ਕੰਮ ਹੋਇਆ, ਚਾਹੇ ਉਹ 2 ਦਿਨ ਦਾ ਹੋਇਆ।
ਇੱਕ ਸਵਾਲ ਭਾਵੇਂ ਫਿਲਮ ਤੋਂ ਹਟ ਕੇ ਹੈ, ਪਰ ਉਹ ਤੁਹਾਡੇ ਇੰਡਸਟਰੀ ਦੇ ਨਾਲ ਜੁੜਿਆ ਹੋਇਆ। ਬੀਬੀਆਂ ਦਾ ਕਹਿੰਦੇ ਚੰਗੀ ਚੜ੍ਹਤ ਹੋ ਗਈ ਅੱਜ ਕੱਲ੍ਹ, ਨਿਰਮਲ ਰਿਸ਼ੀ ਮੈਡਮ ਨੂੰ ਕਹਿੰਦੇ ਅਵਾਰਡ ਪਦਮ ਸ਼੍ਰੀ ਤੱਕ ਨਵਾਜਿਆ ਗਿਆ। ਜਦੋਂ ਇਸ ਤਰ੍ਹਾਂ ਦੀ ਤੁਹਾਡੇ ਤੱਕ ਖਬਰਾਂ ਪਹੁੰਚਦੀਆਂ, ਗੱਲਾਂ ਹੁੰਦੀਆਂ ਆਪਸ ਵਿੱਚ, ਕੀ ਮਾਣ ਮਹਿਸੂਸ ਤਾਂ ਕਰਦੇ ਹੋ?
ਬਹੁਤ ਬਹੁਤ ਜ਼ਿਆਦਾ ਮਾਣ ਮਹਿਸੂਸ ਹੁੰਦਾ। ਜਿੱਦਾਂ ਦਾ ਮੈਡਮ ਨੂੰ ਮਿਲਿਆ, ਉਦੋਂ ਦਾ ਲੱਗਦਾ ਸਾਨੂੰ ਸਾਰਿਆਂ ਨੂੰ ਮਿਲ ਗਿਆ। ਅਸੀਂ ਕਹਿੰਦੇ ਤੁਹਾਨੂੰ ਇਕੱਲੇ ਨੂੰ ਨਹੀਂ ਮਿਲਿਆ, ਸਾਨੂੰ ਸਾਰਿਆਂ ਨੂੰ ਮਿਲਿਆ। ਅਸੀਂ ਕਹਿੰਦੇ ਵੀ ਅਸੀਂ ਕਹਿੰਦੇ ਹਾਂ ਸਾਡੀ ਪਦਮ ਸ਼੍ਰੀ ਦੇ ਨਾਲ ਦੋਸਤੀ ਹੈ। ਅਸੀਂ ਜਿੱਦਾਂ ਐਂ ਗੱਲਾਂ ਕਰਦੇ, ਕਹਿੰਦੇ ਮੈਨੂੰ ਲੈ ਮੈਨੂੰ ਪੂੰਛਾਂ ਲੱਗ ਗਈਆਂ। ਅਸੀਂ ਕਿਹਾ ਤੁਹਾਨੂੰ ਕਿੱਥੇ, ਸਾਨੂੰ ਤਾਂ ਸਾਰੇ ਇਕੱਲੇ ਇਕੱਲੇ ਨੂੰ ਲੱਗ ਗਈਆਂ। ਮਤਲਬ ਬਹੁਤ ਵਧੀਆ ਔਰ ਬਹੁਤ ਮਾਣ ਦੀ ਗੱਲ ਹੈ ਔਰ ਬਹੁਤ ਖੁਸ਼ੀ ਹੁੰਦੀ ਹੈ ਔਰ ਪ੍ਰਾਊਡ ਮਹਿਸੂਸ ਹੁੰਦਾ ਕਿ ਰਿਸ਼ੀ ਮੈਮ ਡਿਜ਼ਰਵ ਕਰਦੇ ਸੀ ਕਿ ਉਹਨਾਂ ਨੂੰ ਅਵਾਰਡ ਮਿਲਿਆ।
ਜਦੋਂ ਇਹ ਅਵਾਰਡ ਮਿਲਿਆ, ਇੱਕ ਰੀਲ ਵੀ ਕਾਫੀ ਜ਼ਿਆਦਾ ਪਪੂਲਰ ਹੋਈ, ਸ਼ਾਇਦ ਤੁਸੀਂ ਵੀ ਦੇਖੀ ਹੋਵੇ, ਬੂਹੇ ਬਾਰੀਆਂ ਦਾ ਸ਼ਾਇਦ ਡਾਇਲੌਗ ਹੈ ਕਿ ਮੇਰੇ ਹਿੱਸੇ ਦੀ ਦੁਨੀਆ ਦਾ ਕਿਸੇ ਦਾ ਰਾਜ ਕਿਉਂ ਨਾ ਹੋਵੇ। ਉਹ ਜਦੋਂ ਅਵਾਰਡ ਲੈਣ ਜਾਂਦੇ ਆ, ਚਾਲੀ ਚੱਲ ਰਹੀ ਹੈ।
ਹਾਂ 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 ਬਿਲਕੁਲ ਬਿਲਕੁਲ। ਨਹੀਂ, ਉਹ ਸਹੀ ਹੈ, ਉਹਨਾਂ ਦੀ ਬਹੁਤ ਮਿਹਨਤ ਹੈ ਉਸ ਦੇ ਪਿੱਛੇ, ਤੇ ਇੱਕ ਮਿਹਨਤ ਨੂੰ ਜਦੋਂ ਅਵਾਰਡ ਮਿਲਦਾ ਤਾਂ ਇਸ ਤੋਂ ਵੱਧ ਖੁਸ਼ੀ ਦੀ ਗੱਲ ਹੋਰ ਹੋ ਨਹੀਂ ਸਕਦੀ।
Thank you.
Thank you.
ਤਾਂ ਇਹ ਸਨ ਸਾਡੇ ਨਾਲ ਸੀਮਾ ਕੌਸ਼ਲ ਜੀ, ਜਿਨ੍ਹਾਂ ਨੇ shinda shinda no papa ਦੇ ਵਿੱਚ ਆਪਣੇ ਕਿਰਦਾਰ ਨੂੰ ਨਿਭਾਉਣਾ ਹੈ ਔਰ 10 ਮਈ ਨੂੰ ਫਿਲਮ ਰਿਲੀਜ਼ ਹੋ ਰਹੀ ਹੈ। ਤਾਂ ਦੇਖਦੇ ਹਾਂ ਕਿ ਇਸ ਫਿਲਮ ਨੂੰ ਦਰਸ਼ਕ ਕਿੰਨਾ ਕੁ ਹੁੰਗਾਰਾ ਦਿੰਦੇ ਨੇ।